ਮੈਂ ਕੁਲਜਿੰਦਰ ਸਿੰਘ ਗਿੱਲ, ਪੱਤਰਕਾਰ ਅਜੀਤ ਤਲਵੰਡੀ ਭਾਈ। ਮੇਰਾ ਨਾ ਪ੍ਰਸ਼ਾਸਨ ਦੇ ਉੱਤੋਂ, ਖਾਸ ਕਰਕੇ ਪੁਲਿਸ ਪ੍ਰਸ਼ਾਸਨ ਦੇ ਉੱਤੋਂ ਜਿਹੜਾ ਭਰੋਸਾ ਹੈ ਉਹ ਪੂਰੀ ਤਰ੍ਹਾਂ ਉੱਠ ਗਿਆ, ਕਿਉਂਕਿ ਮੈਨੂੰ ਤਕਰੀਬਨ ਤੇਈ ਚੌਵੀ ਸਾਲ ਹੋ ਗਏ ਆ ਪੱਤਰਕਾਰੀ ਕਰਦੇ ਨੂੰ, ਔਰ ਉਦੋਂ ਤੋਂ ਹੀ ਪਤਾ ਸੀ ਕਿ ਪੁਲਿਸ ਬਹੁਤੇ ਮਸਲਿਆਂ ਪ੍ਰਤੀ ਸੰਜੀਦਾ ਨਹੀਂ ਹੁੰਦੀ, ਪਰ ਬਿਲਕੁਲ ਹੀ ਸੰਜੀਦਾ ਨਹੀਂ ਹੁੰਦੀ ਜਾਂ ਪੁਲਿਸ ਦੀਆਂ ਜਿਹੜੀਆਂ ਕਾਲੀਆਂ ਭੇਡਾਂ ਉਹ ਜਿਹੜੇ ਮਾੜੇ ਅਨਸਰਾਂ ਦੇ ਨਾਲ ਮਿਲੀ ਭੁਗਤ ਵੀ ਕਰ ਲੈਂਦੀਆਂ। ਇਹ ਮੈਨੂੰ ਹੁਣ ਪਤਾ ਲੱਗਾ ਜਦੋਂ ਆਪਦੇ ਤੇ ਬੀਤੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਇੱਕੀ ਜੂਨ ਨੂੰ ਮੇਰੇ ਘਰੇ ਜਿਹੜੀ ਇੱਕ ਚੋਰੀ ਹੋਈ ਸੀ ਤੇ ਉਸ ਘਟਨਾ ਦੇ ਦੌਰਾਨ ਜਿਹੜੇ ਚੋਰ ਹੈਗੇ ਆ ਸਾਡੇ ਘਰੋਂ ਪੱਚੀ ਤੀਹ ਤੋਲੇ ਸੋਨਾ ਤੇ ਨਗਦੀ ਚੋਰੀ ਕਰਕੇ ਲੈ ਗਏ ਸੀ। ਉਸ ਤੋਂ ਬਾਅਦ ਜਿਵੇਂ ਕਿਵੇਂ ਕਰਕੇ ਮੇਰੇ ਵੱਲੋਂ ਮੁਕੱਦਮਾ ਦਰਜ ਕਰਵਾਇਆ ਗਿਆ। ਮੁਕੱਦਮੇ ਤੋਂ ਬਾਅਦ ਜਿਹੜੀ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਆ ਉਹ ਤੇ ਮੈਂ ਪਹਿਲਾਂ ਵੀ ਸਵਾਲ ਉਠਾਏ ਸੀ ਵੀ ਉਹ ਢਿੱਲੀ ਰਹੀ ਆ। ਤੁਹਾਨੂੰ ਇੱਕ ਗੱਲ ਸਪਸ਼ਟ ਕਰ ਦਿਆਂ ਕਿ ਸਾਡਾ ਜ਼ਿਲ੍ਹਾ ਫਿਰੋਜ਼ਪੁਰ ਦੇ ਜਿਹੜੇ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਆ, ਉਹ ਬੇਹੱਦ ਇਮਾਨਦਾਰ ਤੇ ਆਪਣੇ ਕੰਮ ਪ੍ਰਤੀ ਬੇਹੱਦ ਕਾਰਜਕੁਸ਼ਲ ਆ ਤੇ ਲੋਕ ਵੀ ਉਹਨਾਂ ਦੀ ਜਿਹੜੀ ਹੈਗੀ ਕਾਰਜਸ਼ੈਲੀ ਉਹਨੂੰ ਹਮੇਸ਼ਾ ਸਲਾਹੁੰਦੇ ਰਹਿੰਦੇ ਆ। ਐਸਐਸਪੀ ਇਮਾਨਦਾਰ ਆ, ਪਰ ਜਿਹੜੀਆਂ ਪੁਲਿਸ ਦੀਆਂ ਉਹਨਾਂ ਦੇ ਹੇਠਾਂ ਕਾਲੀਆਂ ਭੇਡਾਂ, ਉਹ ਜਿਹੜਾ ਪੁਲਿਸ ਦਾ ਜਿਹੜਾ ਹੈਗਾ ਉਹ ਬੇੜਾ ਬਿਠਾ ਰਹੀਆਂ। ਇਹਦੀ ਜਿਹੜੀਆਂ ਅੱਜ ਮੈਂ ਕੁਝ ਮਿਸਾਲਾਂ ਦੇਵਾਂਗਾ, ਕਿਉਂਕਿ ਆਮ ਲੋਕਾਂ ਨੂੰ ਲੱਗਦਾ ਕਿ ਜੇ ਐਸਐਸਪੀ ਇਮਾਨਦਾਰ ਆ ਤਾਂ ਹੇਠਾਂ ਵਾਲੇ ਆਪਣੇ ਆਪ ਇਮਾਨਦਾਰ ਹੋ ਜਾਂਦੇ ਆ, ਪਰ ਨਹੀਂ। ਮੈਨੂੰ ਐਂ ਲੱਗਦਾ ਕਈ ਵਾਰੀ ਨਾ ਜਦੋਂ ਮੈਂ ਪੁਲਿਸ ਦੀ ਕਾਰਗੁਜ਼ਾਰੀ ਦੇਖਦਾ ਵੀ ਐਸਐਸਪੀ ਸਾਹਿਬ ਬਹੁਤ ਇਮਾਨਦਾਰ ਆ ਤੇ ਉਹ ਹੇਠਲਿਆਂ ਦੇ ਸਿਰ ਤੇ ਆਪਦੇ ਜਿਹੜੇ ਮਾਤਹਿਤ ਮੁਲਾਜ਼ਮ ਆ, ਕਰਮਚਾਰੀ ਆ, ਉਹਨਾਂ ਦੇ ਸਿਰ ਤੇ ਸਾਰਾ ਕੁਝ ਸੁੱਟ ਕੇ ਬੈਠੇ। ਉਹਨਾਂ ਨੂੰ ਸ਼ਾਇਦ ਮੈਨੂੰ ਐਂ ਲੱਗਦਾ ਵੀ ਉਹਨਾਂ ਨੂੰ ਐ ਇਸ ਤਰ੍ਹਾਂ ਜਾਪਦਾ ਵੀ ਭੁਪਿੰਦਰ ਸਰਦਾਰ ਭੁਪਿੰਦਰ ਸਿੰਘ ਜੀ ਨੂੰ ਵੀ ਸਾਰੇ ਹੇਠਾਂ ਜਿਹੜੇ ਮੁਲਾਜ਼ਮ ਆ ਨਾ ਉਹ ਵੀ ਮੇਰੇ ਵਰਗੇ ਹੀ ਆ, ਪਰ ਨਹੀਂ ਐਸਐਸਪੀ ਸਾਹਿਬ, ਤੁਹਾਨੂੰ ਭੁਲੇਖਾ। ਅੱਜ ਮੈਂ ਤੁਹਾਨੂੰ ਨਾ ਪੰਜ ਚਾਰ ਗੱਲਾਂ ਅਜਿਹੀਆਂ ਦੱਸੂਗਾ ਕਿ ਤੁਹਾ ਸ਼ਾਇਦ ਤੁਹਾਡਾ ਵੀ ਆਪਦੇ ਇਹਨਾਂ ਜਿਹੜੇ ਮੁਲਾਜ਼ਮਾਂ ਤੋਂ ਭਰੋਸਾ ਉੱਠ ਜਾਵੇ। ਸਭ ਤੋਂ ਪਹਿਲੀ ਗੱਲ ਮੈਂ ਇਹ ਕਰੂੰਗਾ ਕਿ ਮੇਰੇ ਘਰੇ ਚੋਰੀ ਹੁੰਦੀ ਆ ਇੱਕੀ ਜੂਨ ਨੂੰ। ਇੱਕੀ ਜੂਨ ਨੂੰ ਚੋਰੀਆਂ ਦਾ ਜਿਹੜਾ ਸਿਲਸਿਲਾ ਹੈਗਾ ਉਹ ਸ਼ੁਰੂ ਹੋਇਆ। ਉਸ ਤੋਂ ਬਾਅਦ ਤਲਵੰਡੀ ਭਾਈ ਦੇ ਵਿੱਚ ਹੀ ਇੱਕ ਸਵਰਗੀ ਜਗਸੀਰ ਸਿੰਘ ਆ, ਉਹਨਾਂ ਦੇ ਘਰੇ ਵੱਡੀ ਚੋਰੀ ਹੁੰਦੀ ਦਿਨ ਦਿਹਾੜੇ। ਉਸ ਤੋਂ ਬਾਅਦ ਸ਼ੀਨਾ ਕਲੋਨੀ ਦੇ ਵਿੱਚ ਤਲਵੰਡੀ ਭਾਈ ਚੋਰੀ ਹੁੰਦੀ ਆ ਸਰਦਾਰ ਗੁਰਪ੍ਰੀਤ ਸਿੰਘ ਤੇ ਕਾਰਜ ਸਿੰਘ ਸ਼ੀਨਾ, ਉਹਨਾਂ ਦੇ ਘਰਾਂ ਦੇ ਵਿੱਚ। ਔਰ ਸ਼ਾਇਦ ਤੁਹਾਨੂੰ ਪਤਾ ਵੀ ਹੋਵੇ ਕਿ ਉੱਥੇ ਜਿਹੜਾ ਉਹਨਾਂ ਵੱਲੋਂ ਇੱਕ ਸ਼ਾਇਦ ਗੋਲੀ ਵੀ ਚਲਾਈ ਗਈ ਸੀ ਤੇ ਉਹਦੇ 'ਚ ਇੱਕ ਚੋਰ ਦੇ ਉਹ ਦੱਸਿਆ ਜਾਂਦਾ ਵੀ ਵੱਜ ਵੀ ਗਈ ਸੀ ਤੇ ਚੋਰ ਭੱਜ ਗਏ ਸੀ। ਅੱਛਾ, ਉਸ ਤੋਂ ਬਾਅਦ ਇੱਕ ਚੋਰੀ ਹੋਰ ਹੁੰਦੀ ਆ ਪਿੰਡ ਕੋਟਲਾ 'ਚ। ਪਰਿਵਾਰ ਸੁੱਤਾ ਪਿਆ ਸੀ ਤੇ ਚੋਰ ਉਹਨਾਂ ਦੇ ਘਰ 'ਚ ਵੜੇ ਤੇ ਉਹਨਾਂ ਦਾ ਸੋਨਾ ਚੋਰੀ ਕਰਕੇ ਲੈ ਗਏ। ਚਾਰ ਚੋਰੀਆਂ ਇੱਕ ਸਵਾ ਮਹੀਨੇ ਦੇ ਵਕਫੇ ਦੇ ਵਿੱਚ ਹੋ ਗਈਆਂ, ਠੀਕ ਆ। ਉਸ ਤੋਂ ਬਾਅਦ ਥਾਣਾ ਤਲਵੰਡੀ ਭਾਈ ਦੇ ਜਿਹੜੇ ਉਸ ਸਮੇਂ ਐਸਐਚਓ ਸੀ, ਉਹਨਾਂ ਦੀ ਬਦਲੀ ਹੋ ਜਾਂਦੀ ਹੈ ਤੇ ਚੋਰੀਆਂ ਇੱਕਦਮ ਰੁਕ ਜਾਂਦੀਆਂ। ਇਸ ਗੱਲ ਤੋਂ ਲੱਗਦਾ ਨਹੀਂ ਵੀ ਐਸਐਚਓ ਦੀ ਬਦਲੀ ਹੋਣ ਦੇ ਨਾਲ ਹੀ ਚੋਰੀਆਂ ਰੁਕ ਗਈਆਂ? ਮਤਲਬ ਇਹ ਕਿਵੇਂ ਪੋਸੀਬਲ ਆ ਵੀ ਇੱਕ ਐਸਐਚਓ ਇੱਥੋਂ ਬਦਲ ਕੇ ਕਿਸੇ ਹੋਰ ਥਾਂ ਤੇ ਲਾਤਾ ਤੇ ਚੋਰੀਆਂ ਰੁਕ ਗਈਆਂ ਜੀ? ਠੀਕ ਆ। ਮੇਰੇ ਵਾਲੀ ਘਟਨਾ ਜਿਹੜੀ, ਮੈਂ ਸਭ ਤੋਂ ਪਹਿਲਾਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ, ਮੇਰੇ ਘਰੇ ਜਿਹੜੀ ਚੋਰੀ ਹੋਈ ਆ ਉਹਦੇ ਸਬੰਧ 'ਚ ਮੁਕੱਦਮਾ ਦਰਜ ਹੋਇਆ। ਬਾਕੀ ਜਿਹੜੀਆਂ ਤਿੰਨ ਚਾਰ ਚੋਰੀਆਂ ਹੋਈਆਂ, ਕਿਸੇ ਘਟਨਾ ਦਾ ਮੁਕੱਦਮਾ ਹੀ ਦਰਜ ਨਹੀਂ ਹੋਇਆ, ਹਾਲਾਂਕਿ ਲੱਖਾਂ ਰੁਪਈਏ ਦਾ ਸਮਾਨ ਚੋਰੀ ਹੋਇਆ, ਕਿਸੇ ਘਟਨਾ ਦਾ ਮੁਕੱਦਮਾ ਦਰਜ ਨਹੀਂ ਹੋਇਆ। ਮਤਲਬ ਪੁਲਿਸ ਨੇ ਉਹਨਾਂ ਵਿਚਾਰਿਆਂ ਦੀ ਬਿਲਕੁਲ ਹੀ ਸੁਣਵਾਈ ਨਹੀਂ ਕੀਤੀ, ਹਾਲਾਂਕਿ ਮੈਂ ਤਾਂ ਪਰਚਾ ਦਰਜ ਕਰਵਾਉਣ 'ਚ ਸਫਲ ਹੋ ਗਿਆ, ਠੀਕ ਆ। ਤੇ ਦੂਜੇ ਵਿਚਾਰੇ ਤਿੰਨ ਚਾਰ ਘਰ ਆ ਜਿਹੜੇ, ਉਹਨਾਂ ਦੇ ਉਹਨਾਂ ਦੇ ਸਿਰਫ ਇੱਕ ਲਿਖਤੀ ਕਾਗਜ਼ ਦੇ ਉੱਤੇ ਲੈ ਲਿਆ ਵੀ ਸ਼੍ਰੀਮਾਨ ਜੀ ਸਾਡੇ ਘਰੇ ਚੋਰੀ ਹੋ ਗਈ ਆ ਤੇ ਕਾਰਵਾਈ ਕੀਤੀ ਜਾਵੇ, ਤੇ ਉਹਨਾਂ ਘਟਨਾਵਾਂ 'ਚ ਪਰਚਾ ਹੀ ਦਰਜ ਨਹੀਂ ਹੋਇਆ। ਅੱਛਾ, ਮੈਂ ਆਪਣੀ ਚੋਰੀ ਦੇ ਸੰਬੰਧ ਹੀ ਦੱਸਦਾ ਕਿ ਜਿਸ ਦਿਨ ਮੇਰੇ ਘਰੇ ਚੋਰੀ ਹੋਈ ਉਸ ਦਿਨ ਐਸਐਚਓ ਸਾਹਿਬ ਹੱਥ ਖੜੇ ਕਰ ਗਏ ਵੀ ਮੈਂ ਮੌਕਾ ਵੇਖਣ ਹੀ ਨਹੀਂ ਆਉਣਾ। ਮੇਰੇ ਵੱਲੋਂ ਐਸਐਸਪੀ ਭੁਪਿੰਦਰ ਸਿੰਘ ਜੀ ਨੂੰ ਨਾਲ ਸੰਪਰਕ ਕੀਤਾ ਗਿਆ, ਉਹਨਾਂ ਨੇ ਡੀਐਸਪੀ ਸਾਹਿਬ ਨੂੰ ਭੇਜਿਆ, ਹੋਰ ਪੁਲਿਸ ਮੁਲਾਜ਼ਮਾਂ ਨੂੰ ਭੇਜਿਆ। ਉਸ ਤੋਂ ਬਾਅਦ ਅਗਲੇ ਦਿਨ ਜਿਹੜੀ ਹੈਗੀ ਆ ਉਹ ਕੈਮਰਿਆਂ ਦੀ ਜਾਂਚ ਪੜਤਾਲ ਜਿਹੜੀ ਹੈਗੀ ਆ ਉਹਦਾ ਜਿਹੜਾ ਸ਼ੁਰੂ ਹੁੰਦਾ, ਕਵਾਇਤ ਜਿਹੜੀ ਹੈਗੀ ਆ ਸ਼ੁਰੂ ਹੁੰਦੀ ਆ। ਮੇਰੇ ਘਰ ਦੇ ਸਾਹਮਣੇ ਮੇਰੇ ਗੁਆਂਢੀਆਂ ਦੇ ਸਰਦਾਰ ਬਲਜਿੰਦਰ ਸਿੰਘ ਸਰਪੰਚ, ਉਹਨਾਂ ਦੇ ਘਰੇ ਕੈਮਰੇ ਲੱਗੇ। ਉਹਨਾਂ ਕੈਮਰਿਆਂ ਦੇ ਵਿੱਚ ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਦੋ ਚੋਰ ਆਉਂਦੇ ਆ, ਮੋਟਰਸਾਈਕਲ ਤੇ ਆਉਂਦੇ ਆ, ਗੇੜਾ ਕੱਢਦੇ ਆ ਤੇ ਉਹ ਉੱਥੇ ਮਤਲਬ ਜਿੱਥੋਂ ਕਿ ਯਕੀਨ ਕੀਤਾ ਜਾ ਸਕਦਾ ਵੀ ਇਹਨਾਂ ਬੰਦਿਆਂ ਨੇ ਚੋਰੀ ਕੀਤੀ ਆ।
ਉਹ ਕੈਮਰੇ ਦੇਖਣ ਦੀ ਜ਼ਿੰਮੇਵਾਰੀ ਜਿਹੜੀ ਸੀਗੀ, ਉਹ ਡੀਐਸਪੀ ਸਾਹਿਬ ਬਿਠਾ ਕੇ ਗਏ ਸੀ ਮੌਕੇ ਦੇ ਐਸਐਚਓ ਸਾਹਿਬ ਉਹਨਾਂ ਦੇ ਗਨਮੈਨਾਂ ਨੂੰ। ਉਹਨਾਂ ਦੇ ਗਨਮੈਨਾਂ ਨੇ ਜਿਹੜੇ ਚੋਰ ਆਏ ਗਿਆਰਾਂ ਵੱਜ ਕੇ ਚਾਲੀ ਮਿੰਟ ਤੇ, ਉਹਨਾਂ ਦੀ ਜਿਹੜੀ ਆ ਵੀਡੀਓ ਉਹ ਰਿਕਾਰਡ 'ਚ ਹੀ ਨਹੀਂ ਲਈ, ਉਹ ਰਿਕਾਰਡ 'ਚ ਨਹੀਂ ਲਈ, ਇੱਧਰ ਉੱਧਰ ਕਰਤੀ ਤੇ ਉੱਪਰਲੇ ਜਿਹੜੇ ਅਫਸਰ ਆ ਉਹਨਾਂ ਨੂੰ ਦੱਸਿਆ ਹੀ ਨਹੀਂ ਵੀ ਆਹ ਬੰਦੇ ਵੀ ਇੱਥੇ ਆਏ ਆ ਜੀ। ਤੇ ਹੋਰ ਹੀ ਕੋਈ ਵੀਡੀਓ ਪਾਸੇ ਆਸਿਓਂ ਚੱਕ ਕੇ ਤੁਰੇ ਫਿਰਦੇ ਰਹੇ, ਆਹ ਲੱਗਦਾ ਜੀ ਆਹ ਚੋਰ ਆ ਜੀ, ਆਹ ਚੋਰ ਆ। ਜਿਹੜੇ ਅਸਲ ਚੋਰ ਸੀਗੇ ਉਹਨਾਂ ਦੀ ਵੀਡੀਓ ਹੀ ਗਾਇਬ ਕਰਤੀ ਕੈਮਰਿਆਂ ਦੇ ਵਿੱਚੋਂ। ਉਹ ਤਾਂ ਮੈਂ ਕੁਦਰਤੀ ਉਹ ਜਿਹੜੀ ਰਿਕਾਰਡਿੰਗ ਆ ਉਹ ਸੇਵ ਕਰਕੇ ਰੱਖ ਲਈ ਤੇ ਪੰਦਰਾਂ ਵੀਹ ਦਿਨਾਂ ਬਾਅਦ ਅਸੀਂ ਆਪ ਪਰਿਵਾਰਕ ਮੈਂਬਰਾਂ ਨੇ ਵੇਖੀ ਤੇ ਉਹਦੇ ਚੋਂ ਉਹ ਨਿਕਲੇ ਤੇ ਫੇਰ ਮਤਲਬ ਡੀਐਸਪੀ ਸਾਹਿਬ ਨੂੰ ਸਾਰਿਆਂ ਨੂੰ ਦੱਸਿਆ ਵੀ ਇਹ ਜਿਹੜੇ ਹੈਗੇ ਆ ਆਹ ਚੋਰ ਆ ਅਸਲ ਦੇ ਵਿੱਚ, ਇਹਨਾਂ ਨੂੰ ਤੁਸੀਂ ਭਾਲ ਕਰੋ। ਦੂਜੀ ਗੱਲ ਜਿਹੜੀ ਹੈਗੀ ਆ, ਉਸ ਤੋਂ ਬਾਅਦ ਲਗਾਤਾਰ ਚਾਰਾਜੋਈ ਕੀਤੀ। ਮੈਂ ਆਪਦੇ ਪੱਤਰਕਾਰ ਭਾਈਚਾਰੇ ਨੂੰ ਲੈ ਕੇ ਐਸਐਸਪੀ ਸਾਹਿਬ ਨੂੰ ਵੀ ਮਿਲਿਆ ਤੇ ਪੁਲਿਸ ਅਫਸਰਾਂ ਵੱਲ ਨਾਲ ਗੱਲ ਕਰੀਦੀ ਸੀ। ਉਹ ਕਹਿੰਦੇ ਸੀਗੇ ਜੀ ਤੁਹਾਡਾ ਜਿਹੜਾ ਟਾਵਰ ਡੰਪ ਆ, ਜਿੱਥੋਂ ਅਸੀਂ ਕਾਲ ਡਿਟੇਲ ਦੇਖਣੀ ਆ, ਉਹ ਬਹੁਤ ਲੰਮੀ ਚੌੜੀ ਆ, ਸਾਡੇ ਕੋਲੇ ਇੰਨਾ ਪ੍ਰਬੰਧ ਹੈ ਨਹੀਂ ਜੀ, ਅਸੀਂ ਇਹਨੂੰ ਐਨਾਲਾਈਜ਼ ਨਹੀਂ ਕਰ ਸਕਦੇ। ਤੇ ਫਿਰ ਮੈਂ ਜਿਹੜਾ ਹੈਗਾ ਪੁਲਿਸ ਕੁਛ ਪੁਲਿਸ ਮੁਲਾਜ਼ਮਾਂ ਦੀ ਰਾਏ ਦੇ ਨਾਲ ਹੀ ਇੱਕ ਸਾਈਬਰ ਐਕਸਪਰਟ ਜਿਹੜਾ ਹੈਗਾ ਉਹਦਾ ਪ੍ਰਬੰਧ ਕੀਤਾ। ਉਹਦਾ ਪ੍ਰਬੰਧ ਕਰਕੇ ਜਿਹੜਾ ਉਹ ਡਾਟਾ ਹੈਗਾ ਉਹ ਮੈਂ ਇਹਨਾਂ ਨੂੰ ਐਨਾਲਾਈਜ਼ ਕਰਵਾ ਕੇ ਦਿੱਤਾ ਕਿ ਆਹ ਬੰਦੇ ਆ, ਇਹਨਾਂ ਦੀਆਂ ਸੀਡੀਆਰ ਜਾਂ ਆਈਪੀਡੀਆਰ ਕਢਵਾ ਦਿਓ। ਅਗਸਤ ਮਹੀਨੇ ਦਾ ਉਹ ਡਾਟਾ ਪੁਲਿਸ ਨੂੰ ਦਿੱਤਾ ਹੋਇਆ ਤੇ ਅੱਜ ਤੱਕ ਉਹਦੀਆਂ ਸੀਡੀਆਰ ਆਈਪੀਡੀਆਰ ਨਹੀਂ ਮਿਲੀਆਂ। ਇੱਥੇ ਤੁਸੀਂ ਕੀ ਸਮਝੋਗੇ ਵੀ ਕੀ ਸਮਝੋਗੇ? ਉਹ ਡੀਐਸਪੀ ਸਾਹਿਬ ਕਰਨ ਸ਼ਰਮਾ ਜੀ, ਉਹਨਾਂ ਕੋਲੇ ਜਿਹੜਾ ਉਹ ਸਾਰਾ ਡਾਟਾ ਉਹ ਭੇਜਿਆ ਹੋਇਆ ਤੇ ਉਹ ਅੱਜ ਤੱਕ ਸੀਡੀਆਰ ਆਈਪੀਡੀਆਰ ਹੀ ਪੁਲਿਸ ਨਹੀਂ ਕਢਵਾ ਸਕੀ। ਉਸ ਤੋਂ ਅੱਗੇ ਇੱਕ ਮੈਂ ਹੋਰ ਤੁਹਾਨੂੰ ਗੱਲ ਦੱਸਦਾ ਕਿ ਮੈਂ ਲਗਾਤਾਰ ਚਾਰਾਜੋਈ ਆਪਣੇ ਪੱਧਰ ਤੇ ਮਤਲਬ ਲਗਾਤਾਰ ਕਰਦਾ ਰਿਹਾ। ਇੱਕ ਬਾਹਰਲੇ ਜ਼ਿਲ੍ਹੇ ਦੀ ਪੁਲਿਸ ਨੇ ਫਿਰੋਜ਼ਪੁਰ ਜ਼ਿਲ੍ਹੇ ਦੇ ਚੋਰ ਫੜੇ, ਜਿਹੜੇ ਚੋਰ ਮੇਰੇ ਵਾਲੀ ਘਟਨਾ ਦੇ ਨਾਲ ਰਲਦੇ ਮਿਲਦੇ ਸੀਗੇ। ਅਸੀਂ ਉਹਦਾ ਜਿਹੜਾ ਹੈਗਾ ਉਸ ਥਾਣੇ ਦੇ ਵਿੱਚ ਜਾ ਕੇ ਪਤਾ ਕੀਤਾ ਤਾਂ ਉੱਥੋਂ ਕੁਛ ਕੁ ਸਾਨੂੰ ਕਲੂ ਜਿਹੜੇ ਆ ਉਹ ਮਿਲੇ ਮਿਲੇ ਤੇ ਮੈਂ ਸੱਤ ਨਵੰਬਰ ਨੂੰ ਡੀਐਸਪੀ ਸਾਹਿਬ ਨੂੰ ਮਿਲਿਆ ਕਿ ਆਹ ਬੰਦੇ ਆ ਜੀ ਇਸ ਤਰ੍ਹਾਂ ਕਰਕੇ। ਚਲੋ ਉਹ ਸੈਟੀਸਫਾਈ ਹੋਏ, ਉਹਨਾਂ ਨੇ ਕਿਹਾ ਕਿ ਇੱਕ ਬੰਦਾ ਅਸੀਂ ਪਰਚੇ 'ਚ ਨਾਮਜ਼ਦ ਕਰ ਲੈਂਦੇ ਆ।
ਸੱਤ ਨਵੰਬਰ ਨੂੰ ਡੀਐਸਪੀ ਸਾਹਿਬ ਨੇ ਕਹਿਤਾ ਐਸਐਚਓ ਸਾਹਿਬ ਨੂੰ ਵੀ ਕਿ ਇਹਨੂੰ ਪਰਚੇ ਦੇ ਵਿੱਚ ਨਾਮਜ਼ਦ ਕਰ ਲਓ। ਲਗਾਤਾਰ ਪੰਦਰਾਂ ਦਿਨ ਪੁਲਿਸ ਵੱਲੋਂ ਬੰਦਾ ਹੀ ਨਾਮਜ਼ਦ ਨਹੀਂ ਕੀਤਾ ਗਿਆ। ਜਿਹੜਾ ਹੈਗਾ ਇਹਨਾਂ ਮੁਲਾਜ਼ਮਾਂ ਨੇ ਮਿਲੀ ਭੁਗਤ ਕਰਕੇ, ਇਹਨਾਂ ਮੁਲਾਜ਼ਮਾਂ ਦੀ ਮਿਲੀ ਭੁਗਤ ਕਰਕੇ ਸਾਡੇ ਸਮੁੱਚੇ ਤਲਵੰਡੀ ਭਾਈ ਏਰੀਏ ਦੇ ਵਿੱਚ ਲੋਕਾਂ ਦਾ ਬੜਾ ਵੱਡਾ ਨੁਕਸਾਨ ਹੋ ਰਿਹਾ। ਚੋਰ ਉਚੱਕੇ ਜਿਹੜੇ ਹੈਗੇ ਆ, ਉਹ ਰੋਜ਼ ਚੋਰੀਆਂ ਕਰ ਰਹੇ ਆ। ਮੇਰੇ ਤੋਂ ਬਾਅਦ ਤਿੰਨ ਚਾਰ ਚੋਰੀਆਂ ਵੱਡੀਆਂ ਹੋਈਆਂ, ਐਸਐਚਓ ਦੀ ਬਦਲੀ ਹੋ ਗਈ, ਚੋਰੀਆਂ ਦਾ ਸਿਲਸਿਲਾ ਘਰਾਂ ਚੋਂ ਹੋਣ ਦਾ ਰੁਕ ਗਿਆ। ਤੇ ਹਰ ਰੋਜ਼ ਮੋਟਰਸਾਈਕਲ ਚੋਰੀ, ਕਿਸੇ ਉਸ ਦੁਕਾਨ ਤੇ ਚੋਰੀ, ਕਰਿਆਨੇ ਵਾਲੀ ਦੁਕਾਨ ਤੇ ਚੋਰੀ, ਇੱਥੇ ਚੋਰੀ, ਉੱਥੇ ਚੋਰੀ, ਲਗਾਤਾਰ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਔਰ ਜਿਹੜੀ ਪੁਲਿਸ ਆ ਉਸ ਵੱਲੋਂ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਇੱਕ ਤਰੀਕੇ ਨਾਲ ਚੋਰਾਂ ਨੂੰ ਖੁੱਲ੍ਹ ਦਿੱਤੀ ਹੋਈ ਆ ਔਰ ਹੁਣ ਜਲਦੀ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਮੈਂ ਸੰਘਰਸ਼ ਸ਼ੁਰੂ ਕਰਨ ਜਾ ਰਿਹਾ। ਤਲਵੰਡੀ ਭਾਈ ਏਰੀਏ ਦੀਆਂ ਜਿੰਨੀਆਂ ਵੀ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸੰਘਰਸ਼ੀਲ ਜਿੰਨੀਆਂ ਵੀ ਜਥੇਬੰਦੀਆਂ, ਸਾਰੀਆਂ ਨੂੰ ਨਾਲ ਲੈ ਕੇ ਇਹ ਜਿਹੜੀ ਲੁੱਟ ਖਸੁੱਟ ਦਾ ਸਿਲਸਿਲਾ ਜਿਹੜਾ ਪੁਲਿਸ ਅਫਸਰਾਂ ਨੇ ਸ਼ੁਰੂ ਕੀਤਾ, ਉਸ ਦੇ ਪਾਜ ਉਧੇੜਾਂਗੇ, ਸੰਘਰਸ਼ ਕਰਾਂਗੇ। ਜਦੋਂ ਤੱਕ ਇਹਨੂੰ ਠੱਲ੍ਹ ਨਹੀਂ ਪੈਂਦੀ, ਉਦੋਂ ਤੱਕ ਸੰਘਰਸ਼ ਜਾਰੀ ਰੱਖਾਂਗੇ।